ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਬਣਦਾ। ਪੈਸੇ ਲਾਉਣੇ ਕਿਉਂਕਿ ਤੁਸੀਂ, ਸਾਡਾ ਕੰਮ ਹੈ ਵੀਡੀਓ ਬਣਾਉਣਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਔਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲੇ। ਅੱਜ ਦੀ ਵਿਜ਼ਿਟ ਪਿੰਡ ਬਹਾਦਰ ਨਗਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈਕਾਂ ਸੱਜਣੋਂ ਬਹਾਦਰ ਨਗਰ ਦੀਆਂ ਵੀ ਪੈਂਦੀਆਂ ਤੇ ਕੋਟਲੀ ਦੀਆਂ ਵੀ ਪੈਂਦੀਆਂ ਏ। ਤੇ ਬਾਈਕਾਂ ਦੇ ਡੇਰੇ ਤੇ ਰਹਿੰਦੇ ਮੇਰੇ ਵੀਰ ਹੋਣੀ, ਕੋਈ ਕੋਟਲੀ ਵੀ ਮੰਨ ਸਕਦਾ ਏ ਤੇ ਕੋਈ ਬਹਾਦਰ ਨਗਰ ਦਾ ਵੀ ਏਰੀਆ ਮੰਨ ਸਕਦਾ ਏ, ਠੀਕ ਆ। ਦੋਵੇਂ ਪਿੰਡ ਹੀ ਨਾਲ ਲੱਗਦੇ ਨਜ਼ਦੀਕ। ਤੇ ਉਧਰੋਂ ਲਾਗੇ ਗਜਲ ਪਿੰਡ ਗਿਣ ਲਓ, ਠੀਕ ਆ ਜੀ, ਰਤੋਕੇ, ਬਲਟੋਆ, ਠੀਕ ਆ। ਤੇ ਵਧੇਰੇ ਜਾਣਕਾਰੀ ਵੀਰ ਹੋਣਾਂ ਤੋਂ ਲੈ ਕੇ ਸਾਂਝੀ ਕਰਦੇ ਆ ਤੇ ਪੁੱਛਦੇ ਹਾਂ ਕਿੰਨਵਾਂ ਸੂਆ, ਕੀ ਦੁੱਧ ਵਾਦ, ਤੇ ਆਓ ਲਈਏ ਜਾਣਕਾਰੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ, ਬਹੁਤ ਵਧੀਆ।
ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਹੋਰ ਪਿਛਲਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ, ਸੇਲ ਹੋ ਗਿਆ।
ਠੀਕ ਹੈ।
ਹਾਂਜੀ।
ਅੱਜ ਦੂਜੀ ਵੀਡੀਓ ਆਪ ਜੀ ਦੀ ਪੈਣ ਲੱਗੀ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਹਾਂਜੀ ਹਾਂਜੀ।
ਤੇ ਭੈਣ ਭਰਾਵਾਂ ਨੂੰ ਨਾਮ, ਫੋਨ ਨੰਬਰ, ਐਡਰੈਸ ਦਈਏ ਕਰਾ, ਜ਼ਿਲ੍ਹਾ।
ਨਾਮ ਮੇਰਾ ਜੀ ਗਗਨਦੀਪ ਸਿੰਘ, ਪਿੰਡ ਕੋਟਲੀ ਵਸਾਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ 97813 78422, 99 98146 180।
ਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਝੋਟੀ ਲੈਣ ਦੀ ਆ?
ਇਹ ਜੀ ਪਹਿਲਣ ਆ ਜੀ।
ਪਹਿਲਾਂ ਪਲੂਣੀ ਆ।
ਹਾਂਜੀ, ਮੂੰਹੋਂ ਚਾਰ ਦੰਦ ਆ ਜੀ।
ਠੀਕ ਹੈ। ਚਾਰ ਦੰਦ ਦੇ ਮੂੰਹੋਂ ਹਨਾ, ਸੋਹਣੀ ਆ ਝੋਟੀ।
ਹਾਂਜੀ, ਚਾਰ ਦੰਦ ਮੂੰਹ। ਹਾਂਜੀ।
ਤੇ ਤੋਰਾ ਤਾਰਾ ਕਰਾਈਏ ਇਹ ਚੈੱਕ ਕਰਾਂਦਾ।
ਹਾਂਜੀ ਹਾਂਜੀ, ਕਰਾਈਏ।
ਲਓ ਜੀ, ਦਿਨ ਕਿੰਨੇ ਕਾ ਖੜੂਗੇ ਗਗਨਦੀਪ ਜੀ?
ਇਹ ਜੀ 10 ਦਿਨ ਲੈ ਜੂਗਾ ਜੀ।
10 ਦਿਨਾਂ ਦੀ ਕੱਚੀ ਆ, 10-12 ਦਿਨ ਲੈਂਦੀ ਹਨਾ।
ਹਾਂਜੀ, 10 ਦਿਨ ਲੈ ਜੂ। ਹਾਂਜੀ ਹਾਂਜੀ।
ਝੋਟੀ ਸੋਹਣੀ ਆ, ਪਿੱਠ ਪੂੜਾ ਬਹੁਤ ਸੋਹਣਾ ਲੱਗਾ।
ਹਾਂਜੀ ਹਾਂਜੀ, ਬਹੁਤ ਸੋਹਣੀ ਝੋਟੀ।
ਤੇ ਇੰਨਾ ਕੀ ਥੋੜੀ ਜਿਹੀ 10-12 ਦਿਨਾਂ ਦੀ ਜਿਹੜੀ ਕੱਚੀ ਕੱਚੀ ਆ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਹਾਈਟ ਕਰ ਲਓ ਚੈੱਕ। ਠੀਕ ਆ ਜੀ। ਲਓ ਜੀ, ਪਿੱਠ ਪੂੜਾ ਬਹੁਤ ਸੋਹਣਾ ਲੱਗਾ ਜੀ। ਲੈ ਆਓ ਮੋੜ ਕੇ ਜੀ। ਤੇ ਲਓ ਬੇਲ ਬਾਲ ਕਰ ਲਓ ਚੈੱਕ। ਸਿੰਗ ਸੁੰਗ ਬਹੁਤ ਸੋਹਣਾ ਲੱਗਾ ਹਨਾ, ਕੌਡੀਆਂ ਵਾਲਾ ਜਿਵੇਂ ਵਿੱਚ ਸਿੰਗ ਆ। ਲਓ ਜੀ, ਮਗਰ ਨਿੱਕਾ ਵਪਾਰੀ ਵੀ ਜਾ ਰਿਹਾ। ਠੀਕ ਆ। ਲਓ ਜੀ, ਲਓ ਜੀ, ਥਣ ਲੇਵਾ ਬਹੁਤ ਸੋਹਣਾ ਪੱਧਰੋ, ਬਿਲਕੁਲ ਰੈਡੀ ਆ। ਦੇਖ ਸਕਦੇ ਸੱਜਣੋ, ਇੱਕੋ ਜਿਹਾ ਥਣ ਲੇਵਾ, ਠੀਕ ਆ, ਇੱਕੋ ਜਿਹਾ ਥਣ ਲੇਵਾ ਵਿਚਾਰੀ ਕਰਮਾਂ ਵਾਲੀ ਦਾ। ਤੇ ਸਿੰਗ ਬਹੁਤ ਸੋਹਣਾ ਕੰਮ ਦਾ ਲੱਗਾ, ਨਗੀਨਾ ਹੀ ਆ ਇੱਕ।
ਕੀ ਮੰਗ ਕਰਦੇ ਵੀਰ ਜੀ?
ਮੁੱਲ ਜੀ 80 ਕਰ ਲਈਏ ਤਾਂ ਵੀ ਝੋਟੀ ਵਿਕਦੀ ਆ।
ਹਾਂਜੀ।
ਪਰ ਆਪਾਂ ਮੁੱਲ 75,000 ਰੁਪਈਆ ਕੱਚੀ ਕਰਕੇ।
ਹੋਰ ਥੋੜਾ ਜਿਹਾ ਕਰ ਦਈਏ।
73,000 ਦੀ ਮੱਝ ਦੇ ਦਾਂਗੇ ਲਾਸਟ।
ਪੂਰੇ 70 ਦੀ ਜਾਣ ਦੇ।
ਚਲੋ
ਪੂਰੇ 70 ਦੀ ਕਰਦਾ ਬਾਬਾ, ਪੂਰੇ
ਹੈਂ
ਠੀਕ ਆ ਬਾਬਾ ਜੀ, ਠੀਕ
70 ਦੀ ਕਰਦਾ।
ਕਰ ਦਈਏ, ਆ ਜਾਣ ਦਈਏ ਭੈਣ ਭਰਾਵਾਂ।
ਆ, ਠੀਕ।
ਲਓ ਸੱਜਣੋ, ਇੱਕ ਵਾਰ ਫਿਰ ਦੇਖ ਲਓ ਆਪਣੀ, ਠੀਕ ਆ।
ਤੁਹਾਡੀ ਨਹੀਂ ਆਪਾਂ ਮੋੜਨੀ।
ਪੇਟ ਪੂੜਾ ਦੇਖ ਲਓ ਕਿੰਨਾ ਰਾਜੀ ਹੁੰਦਾ ਕਰਮਾਂ ਵਾਲੀ ਦਾ। ਤੇ ਮਾੜੇ ਗਾੜੀ ਕਰ ਦਿਓ ਜੀ। ਲਓ ਜੀ, ਇੱਕ ਦੋ, ਲਓ ਜੀ, ਲਓ ਮਗਰੋਂ ਹੀ ਸਫਾਈ ਸਫੂਈ ਵੇਖ ਲਓ ਥਣਾਂ ਦੀ ਤੇ ਬੋਡੀ ਢਾਂਚਾ ਵੇਖ ਲਓ ਕਿੱਡੇ ਕੁ ਢਾਂਚੇ ਦੀ ਆ, ਠੀਕ ਆ। 70,000 ਦੇ ਵਿੱਚ ਜਿਹੜੀ ਫਿਕਸ। ਦੂਜੇ ਨੰਬਰ ਤੇ ਕਿੰਨਵਾਂ ਸੂਆ ਆ ਗਿਆ ਜੀ ਇਹ?
ਇਹ ਹੀ ਦੂਜੇ ਸੂਏ ਹੈ ਝੋਟੀ।
ਠੀਕ ਹੈ, ਦੂਜਾ ਸੂਆ।
ਹਾਂਜੀ
ਸਿੰਗ ਸੁੰਗ ਦੀ ਬਣਤਰ ਇਹਦੀ ਬੜੀ ਸੋਹਣੀ ਹੈ ਨਾ। ਖੋਲ ਕੇ ਤੋਰ ਕੇ ਵਿਖਾਈਏ ਇਹਨੂੰ।
ਹਾਂਜੀ ਹਾਂਜੀ, ਬਹੁਤ ਵਧੀਆ।
ਲਓ ਜੀ, ਇਹ ਕੱਦ ਵੇਖਿਓ, ਲਾਗੇ ਖਿਲਾਰ ਕੇ ਵੇਖਿਓ ਮੇਕਰਾਂ ਨੂੰ। ਇਹ ਵੱਡਾ ਹੈ ਹਨਾ ਕੱਦ ਬੁੱਤ, ਇਹ ਵੱਡੀ।
ਹਾਂਜੀ ਹਾਂਜੀ, ਬਹੁਤ ਵੱਡੀ ਹਾਈਟ ਵਾਲੀ ਆ।
ਇਹ ਦਿਨ ਕਿੰਨੇ ਕੁ ਲੈ ਜੂਗੀ?
ਇਹ ਹੀ 10 ਦਿਨ ਲੈ ਜੂਗੀ।
ਇਹ ਵੀ 10-12 ਦਿਨ ਲੈਂਦੀ ਹਨਾ, ਬੜੇ ਆਰਾਮਦਾਰੀ ਨਾਲ ਲੈਂਦੀ ਆ।
ਹਾਂਜੀ ਹਾਂਜੀ।
ਲਓ ਸੱਜਣੋ, ਇਹ ਵੱਡੇ ਢਾਂਚੇ ਦੀ ਆ ਤੇ ਪਿੱਠ ਪੂੜਾ ਬਾਹਲਾ ਹੀ ਜ਼ਿਆਦਾ ਚੌੜਾ। ਲਾਗੇ ਖਲੋ ਵੀਰ ਜੀ। ਲਓ ਜੀ, ਦੇਖ ਲਓ ਕੱਦ ਵੀਰ ਦੇ ਮੋਢੇ ਤੇ ਗਿਣ ਲਓ ਆਉਣ ਦੀ ਜੇ। ਸੱਜਣੋ, ਕੋਈ ਛੋਟੀ ਮੋਟੀ ਨਹੀਂ ਜੇ ਚੀਜ਼, ਚੀਜ਼ ਵੱਡੀ ਜੇ ਤੇ ਚੰਗੀ ਕਾਲੀ ਸ਼ਾਹੀ ਦੀ ਮੱਝ ਆ। ਪਿੱਠ ਪੂੜਾ ਦੇਖੋ ਮਗਰੋਂ 3 ਫੁੱਟ ਦੀ ਚੌੜਾਈ ਬੰਨੀ ਬੈਠੀ ਪਿੱਛੇ, ਕਿੱਡਾ ਚੌੜਾ ਪਿੱਠ ਪੂੜਾ ਹੈ। ਇੰਨਾ ਕਿ ਦਿਨ 10 ਲੈਂਦੀ ਆ। ਥਣ ਥੂਣ ਪ੍ਰੋਪਰ ਵੇਖ ਲਓ। ਲਓ ਜੀ, ਇਹਦਾ ਫਿਰ ਕੀ ਲੈ ਦੇ ਵੀਰ ਜੀ?
ਮੁੱਲ ਤੇ ਸਵਾ ਕਰ ਲਈਏ ਤਾਂ ਹੀ ਵਿਕਦੀ ਆ, ਜਿੱਡੀ ਮੈਂ ਵੱਜੀ ਆ।
ਵਿਕਦੀ ਜਿੱਡੀ ਵੱਡੀ ਮੈਂਹ ਆ। ਹਾਂ,
ਬਾਕੀ ਅੱਜ ਕੱਚੀ ਦਾ ਭਾਅ ਕਰਨਾ ਆਪਾਂ।
ਅੱਛਾ ਜੀ,
ਮੁੱਲ ਹੈਗਾ 1.5, ਹਾਂ ਨਾ 1,03,000 ਦੀ ਮੱਝ ਦਵਾਂਗੇ।
ਅੱਛਾ, ਪੂਰੇ ਲੱਖ ਦੀ ਜਾਨ ਦੇ ਨਾ
ਚਲੋ ਤੁਹਾਡਾ ਨਹੀਂ ਮੁੱਲ ਤੇ ਦੇ ਦਾਂਗੇ ਪੂਰੇ ਲੱਖ 98,000
ਦੋ ਹੋਰ ਛੱਡਦਾ, ਪੂਰੇ 98,000 ਦੀ ਮੱਝ ਦੇ ਦਾਂਗੇ।
ਦੇ ਦਈਏ।
ਠੀਕ ਹੈ ਜੀ।
ਦੀ ਦੇ ਦਾਂਗੇ।
ਲਓ ਜੀ,
ਬਾਕੀ ਤੁਸੀਂ ਆ ਵੇਖ ਲਓ, ਮੱਝ 'ਚ ਕੋਈ ਸ਼ੱਕ ਹੈਗਾ ਤੇ ਵੱਡੀ ਮੱਝ ਆ।
ਨਹੀਂ ਮੱਝ ਵੱਡੀ ਆ ਸੱਜਣੋ, ਜਿਹੜੀ ਚੀਜ਼ ਵੱਡੀ ਉਹਨੂੰ ਵੱਡੀ ਆਖਣਾ ਤੇ ਜਿਹੜੀ ਨਿੱਕੀ ਆ ਉਹਨੂੰ ਨਿੱਕੀ ਆਖਣਾ।
ਹਾਂਜੀ, ਬਸ ਮੱਝ ਕੱਚੀ ਕਰਕੇ ਜਿੱਦਣ ਮੱਝ ਤਿਆਰ ਹੋ ਗਈ, ਮੱਝ ਸਵਾ ਦੀ ਇੱਕ ਇੱਕ ਤੀਹ ਦੀ ਵਿਕਦੀ ਮੱਝ।
ਹਾਂ, ਪੇਟ ਪੂੜਾ ਚੰਗਾ ਜੇ। ਆਹ ਚੀਜ਼ਾਂ ਵੇਖੋ, ਵੇਖੋ ਕਿੱਡੀਆਂ ਕਿੱਡੀਆਂ ਰਾਜੀ ਕਰਮਾਂ ਵਾਲੀ।
ਵੇਖੋ ਜੀ।
3 ਫੁੱਟ ਤੋਂ ਉੱਤੋਂ ਚੌੜੀ ਆ।
3 ਫੁੱਟ ਤੋਂ ਚੌੜੀ ਹੋਣਾ, ਚੌੜੀ ਬੜੀ ਆ, ਵੇਖੋ ਮਗਰੋਂ ਆਪੇ ਹਿਸਾਬ ਲਾ ਲਓ।
ਹਾਂਜੀ ਹਾਂਜੀ, ਹਜੇ ਜੀ ਇਹਦਾ 14-15 ਲੀਟਰ ਦਾ ਰਿਕਾਰਡ ਆ ਮੈਂ ਦਾ ਜੀ।
ਠੀਕ ਹੈ, ਨਹੀਂ ਵੱਡੀ ਆ ਮੈਂ।
ਹਾਂਜੀ, ਮੈਂ 13 ਲੀਟਰ ਦੁੱਧ ਪਹਿਲੇ ਸੂਏ ਨੇ ਚਵਾਇਆ ਹੈ।
ਠੀਕ ਆ, ਇਹੋ ਦੋਵੇਂ ਪਸ਼ੂ।
ਹਾਂਜੀ ਹਾਂਜੀ ਹਾਂਜੀ, ਇਹੋ ਦੋਵੇਂ।
ਲਓ ਭਾਈ ਸੱਜਣੋ, ਇੱਕ 98 ਦੀ ਤੇ ਇੱਕ 70 ਦੀ ਜਿਹੜੀ ਦੋ ਮੱਝਾਂ ਵੀਰ ਗਗਨਦੀਪ ਹੋਣਾ ਕੋਲ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ।